ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਬਹੁਤ ਮੁੰਡੇ ਬਾਹਰ ਜਾਣ ਦੀ ਚਾਹਨਾ 'ਚ ਜਿਹੜੇ ਮੁੰਡੇ ਬੈਠੇ ਨੇ ਜਾਂ ਜਿਹੜੇ ਮੁੰਡਿਆਂ ਦਾ ਜੀਅ ਨਹੀਂ ਕਰਦਾ ਜਾਣ ਨੂੰ, ਇੱਥੇ ਕੰਮ ਤੋਰਨ ਨੂੰ ਕਹਿੰਦੇ ਨੇ। ਹੁਣ ਸਮਾਂ ਬਾਈ ਪਹਿਲਾਂ ਵਾਲਾ ਨਹੀਂ ਰਿਹਾ। ਬਾਹਰ ਜਾ ਕੇ ਕੋਈ ਬਾਹਲੀਆਂ ਵੱਡੀਆਂ ਮੱਲਾਂ ਨਹੀਂ ਆਪਾਂ ਮਾਰ ਸਕਦੇ, ਕੋਈ ਬਾਹਲੀਆਂ ਵੱਡੀਆਂ ਪ੍ਰਾਪਤੀਆਂ ਨਹੀਂ ਆਪਾਂ ਕਰ ਸਕਦੇ। ਦੇਖੋ, ਆਪਣਾ ਦੇਸ਼ ਛੱਡ ਕੇ ਜਾਣਾ ਤੇ ਬਾਹਰ ਸਾਰੀ ਉਮਰ ਕਮਾਈ ਕਰਨੀ, ਤੇ ਜਦੋਂ ਬੰਦਾ ਐਂਡ 'ਤੇ ਕਮਾਈ ਕਮੂਈ ਕਰਕੇ ਬਾਈ ਚਾਂਸ ਉੱਥੇ ਖੁਦਾ ਨਾ ਖਾਸਤਾ ਪਰਮਾਤਮਾ ਦੇ ਘਰੋਂ ਕੋਈ ਆ ਲਿਖੀ ਚੱਲ ਵਸਿਆ, ਤਾਂ ਉਹਦੀ ਜਿਹੜੇ ਤੁਸੀਂ ਕਮਾਈ ਜਿਹਦੇ ਖਾਤਰ ਕਰਦੇ ਹੋ, ਉਹਦੀ ਡੈੱਡ ਬੋਡੀ ਮੰਗਾਉਣ ਖਾਤਰ ਵੀ ਕਈ ਵਾਰੀ ਆਪਣੇ ਪਰਿਵਾਰ ਇਹ ਕਹਿ ਦਿੰਦੇ ਨੇ ਵੀ ਉੱਥੇ ਹੀ ਨਿਬੇੜ ਦਿਓ ਕੰਮ, ਇੱਧਰ 20 ਤੋਂ 25 ਲੱਖ ਰੁਪਈਆ ਲੱਗੂਗਾ, ਉਰਾਂ ਬੁਲਾਵਾਂਗੇ। ਇਹ ਨਹੀਂ ਸੋਚਦੇ ਵੀ ਉਹਨੇ ਸਾਰੀ ਉਮਰ ਸਾਡੇ ਵਾਸਤੇ ਕਮਾਈ ਕਰੀ, ਸਾਰੀ ਉਮਰ ਲੱਖਾਂ ਰੁਪਈਆ ਭੇਜਿਆ, ਅੱਜ ਉਹਦੀ ਆਪਾਂ ਦੇਹ ਨੂੰ ਵੀ ਬੁਲਾਉਣ ਵਾਸਤੇ ਮਹਿੰਗੀਆਂ ਸਮਝਦੇ ਹਾਂ। ਇਸ ਕਰਕੇ ਯਾਰ, ਆਪਦੇ ਪਰਿਵਾਰ ਛੱਡ ਕੇ ਜਾਣਾ ਤੇ ਉੱਥੇ ਜਾ ਕੇ ਕਮਾਈ ਕਰਨੀ, ਕਿਸੇ ਦੀ ਗੁਲਾਮੀ ਕਰਨੀ, ਇਹ ਮੈਂ ਕੋਈ ਬਾਹਲੀ ਵਧੀਆ ਗੱਲ ਨਹੀਂ ਸਮਝਦਾ। ਜੇ ਤੁਸੀਂ ਪੰਜਾਬ 'ਚ ਰਹਿ ਕੇ ਕੋਈ ਵੀ ਕੰਮ ਕਰੋ, ਕੋਈ ਵੀ, ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਜੇ ਕੋਈ ਟਰੈਕਟਰਾਂ ਦਾ ਮਿਸਤਰੀ ਹੈ, ਉਹ ਵੀ ਵਧੀਆ ਜਿਉਂ ਰਿਹਾ। ਜੇ ਕੋਈ ਗੱਡੀਆਂ ਦਾ ਮਿਸਤਰੀ ਹੈ, ਉਹਦੇ ਕੋਲੇ ਵੀ ਟੌਪ ਦਾ ਕੰਮ ਹੈ। ਜੇ ਕੋਈ ਚਣਾਈ ਦਾ ਮਿਸਤਰੀ ਹੈ, ਉਹਦੇ ਕੋਲੇ ਵੀ ਟੌਪ ਦਾ ਕੰਮ ਹੈ। ਜੇ ਕੋਈ ਡੇਅਰੀ ਫਾਰਮ ਕਰ ਰਿਹਾ, ਉਹਦਾ ਵੀ ਟੌਪ ਦਾ ਕੰਮ ਹੈ। ਤੁਸੀਂ ਇੱਕ ਦੇਖ ਲਓ ਵੀ ਜਿਹਦੇ ਕੋਲੇ ਪੰਜਾਬ 'ਚ ਕੋਈ ਵੀ ਗੁਣ ਹੈ, ਕਦੇ ਵੀ ਉਹ ਭੁੱਖਾ ਮਰਦਾ ਦੇਖਿਆ ਤੁਸੀਂ ਨੇ? ਜਿਹਨੇ ਕਰਨੀ ਨਹੀਂ, ਦੇਖੋ, ਉਹਦਾ ਆਪਾਂ ਕੁਛ ਕਹਿ ਨਹੀਂ ਸਕਦੇ। ਤੁਸੀਂ ਨਵੇਂ ਡੇਅਰੀ ਫਾਰਮ ਜਿਹੜੇ ਖੋਲ੍ਹਣ ਦੀ ਚਾਹਨਾ ਰੱਖਦੇ ਹੋ ਜਾਂ ਖੋਲ੍ਹਣਾ, ਇਹ 'ਚ ਕੋਈ ਲੋਸ ਨਹੀਂ, ਸੋਹਣਾ ਕੰਮ ਹੈ। ਪੰਜ ਚਾਰ ਪਸ਼ੂਆਂ ਤੋਂ ਸ਼ੁਰੂ ਕਰੋ, ਹੌਲੀ ਹੌਲੀ ਇਹਨੂੰ ਵਧਾਓ। ਜਦੋਂ ਤੁਸੀਂ ਹੌਲੀ ਹੌਲੀ ਇਹਨੂੰ ਵਧਾਓਗੇ, ਤੁਹਾਨੂੰ ਪਤਾ ਲੱਗੂਗਾ ਵੀ ਸਾਨੂੰ ਇਹ 'ਚ ਕੀ ਮਿਲਣਾ, ਕੀ ਬਚਦਾ, ਕੀ ਨਾ ਬਚਦਾ। ਤੇ ਜਮੀ ਬੇਚਿੰਤ ਹੋ ਜਾਓ। ਜਿਹੜੇ ਤੁਹਾਨੂੰ ਕਹਿੰਦੇ ਨੇ ਵੀ ਬਾਈ ਇਹ 'ਚ ਕੁਛ ਨਹੀਂ ਬਚਦਾ, ਇਹ 'ਚ ਅੱਧੋ ਅੱਧ ਦੀ ਕਮਾਈ ਆਰਾਮ ਨਾਲ ਹੈ। ਇੱਥੇ ਹੀ ਪੰਜਾਬ 'ਚ ਨਾਲੇ ਤਾਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਕੰਮ ਕਰਾਊ, ਨਾਲੇ ਤੁਸੀਂ ਉਰੇ ਰਹਿ ਕੇ ਕੰਮ ਕਰੋਗੇ, ਨਾਲੇ ਦੁੱਧ ਇੱਕ ਇਹੋ ਜਿਹਾ ਪ੍ਰੋਡਕਟ ਹੈ ਜਿਹੜਾ ਕਿ ਸਾਰੀ ਉਮਰ ਕੰਮ ਆਉਣ ਵਾਲੀ ਚੀਜ਼ ਹੈ। ਇਹ ਤੋਂ ਲੱਖਾਂ ਆਈਟਮਾਂ ਬਣਦੀਆਂ ਨੇ। ਬਹੁਤ ਹੁਣ ਇਹਨਾਂ 'ਚ ਮਤਲਬ ਆਪਾਂ ਤਾਂ ਜੱਟ ਭਾਈ ਜਿੰਨੇ ਵੀ ਇਸ ਧੰਦੇ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ, ਬਹੁਤ ਬੰਦੇ ਇਹੋ ਜਿਹੇ ਇਹ ਕੰਮ ਕਰ ਰਹੇ ਨੇ ਹੁਣ ਜਿਨ੍ਹਾਂ ਦਾ ਇਹ ਧੰਦਾ ਹੀ ਨਹੀਂ। ਬਾਣੀਆਂ ਦੇ ਵੱਡੇ ਸ਼ਹਿਰਾਂ 'ਚ ਵੱਡੇ ਬਿਜ਼ਨਸ, ਚੋਕਲੇਟਾਂ, ਟੌਫੀਆਂ, ਇਸ ਤੋਂ ਦੁੱਧ ਤੋਂ ਬਣਦੀਆਂ ਆਈਸਕ੍ਰੀਮਾਂ, ਉਹ ਦੁੱਧ ਮੁੱਲ ਖਰੀਦ ਕੇ ਬਣਾ ਰਹੇ ਨੇ। ਆਪਾਂ ਪੈਦਾ ਕਰਦੇ ਹਾਂ, ਆਪਾਂ ਕਿਉਂ ਨਹੀਂ ਕਰ ਸਕਦੇ? ਇਸ ਕਰਕੇ ਜੱਟਾਂ ਦੇ ਮੁੰਡੇ ਲਾ ਲਓ ਜਾਂ ਆਪਣੇ ਛੋਟੇ ਰਮਦਾਸੀ ਭਾਈਚਾਰੇ ਜਾਂ ਮਜ਼੍ਹਬੀ ਸਿੱਖ, ਇਹ ਕੰਮ 'ਚ ਆਓ, ਕੋਈ ਇਹ 'ਚ ਲੋਸ ਨਹੀਂ, ਸੋਹਣਾ ਇਹ 'ਚ ਕਮਾਈ ਦਾ ਧੰਦਾ ਹੈ। ਆਪਦਾ ਆਪ ਪ੍ਰੋਡਕਟ ਬਣਾ ਕੇ ਆਪ ਸੇਲ ਕਰੋਗੇ ਤੁਸੀਂ, ਤੁਹਾਨੂੰ ਕਦੇ ਵੀ ਲੋਸ ਪੈ ਗਿਆ ਮੈਨੂੰ ਫੜ ਲਿਓ। ਹਾਂ, ਇਹਦੇ 'ਚ ਨੌਲੇਜ ਰੱਖਣੀ ਬਹੁਤ ਜ਼ਰੂਰੀ ਹੈ।
ਕਦੋਂ ਪਸ਼ੂ ਤਾਰਾਂ ਦਿੰਦਾ, ਕਿੰਨਾ ਟਾਈਮ ਦੁੱਧ ਦਿੰਦਾ, ਕਿੰਨਾ ਦੁੱਧ ਦਿੰਦਾ ਅਤੇ ਕੀ ਉਹ ਬਿਮਾਰ ਹੋਣ 'ਤੇ ਆਪਾਂ ਨੇ ਕੀ ਦੇਣਾ, ਇਸ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਜੇ ਤੁਹਾਨੂੰ ਕਦੇ ਘਾਟਾ ਆ ਗਿਆ ਤਾਂ ਮੈਨੂੰ ਫੜ ਲਿਓ। ਜਿਹੜੇ ਮੁੰਡੇ ਨਵਾਂ ਕੰਮ ਤੋਰਨਾ ਚਾਹੁੰਦੇ ਨੇ, ਜ਼ਰੂਰ ਇਸ ਧੰਦੇ 'ਚ ਆਓ। ਜ਼ਿਆਦਾ ਨਹੀਂ ਮੈਂ ਕਹਿੰਦਾ, ਦੋ ਚਾਰ, ਦੋ ਚਾਰ ਮੱਝਾਂ ਰੱਖ ਕੇ ਇੱਕ ਵਾਰੀ ਤੁਸੀਂ ਲੀਹ 'ਤੇ ਤਾਂ ਗੱਡੀ ਚਾੜ੍ਹ ਕੇ ਦੇਖੋ। ਉਦੋਂ ਬਾਅਦ ਬੇਸ਼ੱਕ ਤੁਹਾਨੂੰ ਨਹੀਂ ਵਧੀਆ ਲੱਗਿਆ, ਤੁਸੀਂ ਇਸ ਚੀਜ਼ ਨੂੰ ਬੰਦ ਕਰ ਦਿਓ। ਇਹ ਕਿਹੜਾ ਕੁੰਭ ਦਾ ਮੇਲਾ ਵੀ 12 ਸਾਲਾਂ ਬਾਅਦ ਆਊਗਾ। ਉਹ ਉਦੋਂ ਬਾਅਦ ਤੁਸੀਂ ਆਪਦਾ ਜਿਹੜਾ ਕੰਮ ਪਹਿਲਾਂ ਕਰਦੇ ਹੋ, ਫਿਰ ਕਰ ਲਿਓ, ਫਿਰ ਕੀ ਹੋ ਜੂਗਾ। ਇੱਕ ਵਾਰੀ ਤੁਸੀਂ ਇਹਨੂੰ ਲੀਹ 'ਤੇ ਚਾੜ੍ਹ ਕੇ ਦੇਖੋ, ਤੁਹਾਨੂੰ ਆਪਦੇ ਆਪ ਹੀ ਪਤਾ ਲੱਗੂ ਵੀ ਸਾਨੂੰ ਬਾਹਰ ਫਾਇਦਾ ਕਿ ਸਾਨੂੰ ਪੰਜਾਬ 'ਚ ਰਹਿ ਕੇ ਫਾਇਦਾ। ਦੁੱਧ ਤੁਹਾਨੂੰ ਪਤਾ ਹੈ, ਸਾਰੀ ਉਮਰ ਹਰ ਇੱਕ ਬੰਦੇ ਦੇ ਕੰਮ ਆਉਣ ਵਾਲੀ ਚੀਜ਼ ਹੈ। ਜਿੰਨਾ ਮਰਜ਼ੀ ਪੈਦਾ ਕਰ ਲਓ, ਨਾ ਇਸ ਚੀਜ਼ ਨੇ ਘਟਣਾ, ਨਾ ਇਸ ਚੀਜ਼ ਨੇ ਕੋਈ ਐਂ ਵੀ ਮੁੱਕ ਜਾਣਾ, ਕਿਉਂਕਿ ਦੁੱਧ ਸਭ ਹਰ ਇੱਕ ਬੰਦੇ ਦੀ ਖੁਰਾਕ ਹੈ। ਆਉਣ ਵਾਲੇ ਟਾਈਮ 'ਚ ਇਹੀ ਚੀਜ਼ਾਂ ਦੀ ਆਪਾਂ ਨੂੰ ਜ਼ਿਆਦਾਤਰ ਲੋੜ ਪੈਣੀ ਹੈ, ਕਿਉਂਕਿ ਪਾਣੀ ਪੂਣੀਆਂ ਦੀ ਮਾਰ ਆਈ ਵਾਰੀ ਸਰਕਾਰਾਂ ਨੇ ਮਾਰ ਮਾਰ ਕੇ ਜਿਹੜਾ ਖੇਤੀ ਵਾਲਾ ਧੰਦਾ ਉਹ ਤਾਂ ਜਮੀ ਬੇੜਾ ਗਰਕ ਕਰਤਾ। ਇਹੀ ਧੰਦਾ ਇੱਕ ਜੱਟ ਨੂੰ ਬਚਾਉਣ ਵਾਲਾ ਹੈ, ਜਿਹੜਾ ਕਿ ਆਪਣਾ ਸਾਈਡ ਬਿਜ਼ਨਸ ਹੈ। ਇੱਕ ਪਾਸੇ ਚਾਹੇ ਤੁਸੀਂ ਬਾਹਰ ਦਾ ਪੈਸਾ ਜੋੜ ਕੇ ਦੇਖ ਲਓ, 40 ਲੱਖ ਲਾਇਆ ਹੋਇਆ, ਇੱਕ ਪਾਸੇ ਚਾਹੇ ਤੁਸੀਂ 50 ਕਿੱਲੇ ਠੇਕੇ 'ਤੇ ਲੈ ਕੇ ਦੇਖ ਲਓ, ਇੱਕ ਪਾਸੇ ਤੁਸੀਂ 10 ਮੈਸਾਂ ਰੱਖ ਕੇ ਦੇਖ ਲਓ, ਤੁਹਾਨੂੰ ਆਪਦੇ ਆਪ ਹੀ ਪਤਾ ਲੱਗੂਗਾ ਵੀ ਸਾਨੂੰ ਕੀ ਬਚਦਾ। ਬਹੁਤ ਇਹੋ ਜਿਹੇ ਨਵੇਂ ਸਿਆਣੀ ਉਮਰ ਦੇ ਬੰਦੇ ਵੀ ਜਿਹੜਿਆਂ ਨੇ ਮੇਰੀਆਂ ਵੀਡੀਓ ਦੇਖ ਕੇ ਮੇਰੇ ਨਾਲ ਜੁੜ ਕੇ ਨਵੇਂ ਫਾਰਮ ਖੋਲ੍ਹੇ ਨੇ। ਬਹੁਤ ਸੋਹਣੀ ਕਹਿੰਦੇ ਬਾਈ ਅਸੀਂ ਜ਼ਿੰਦਗੀ ਜਿਉ ਰਹੇ ਹਾਂ। 10 ਮੈਸਾਂ ਤੋਂ ਕੋਈ ਲੱਖ ਦਾ ਦੁੱਧ ਪਾ ਰਿਹਾ, ਕੋਈ ਸਵਾ ਦਾ ਪਾ ਰਿਹਾ, ਕੋਈ ਪੰਜ ਮੈਸਾਂ ਚੋਂ 70-75 ਹਜ਼ਾਰ ਦਾ ਦੁੱਧ ਪਾ ਰਿਹਾ। ਕਹਿੰਦਾ ਬਾਈ ਅਸੀਂ ਤਾਂ ਬਚ ਗਏ ਯਾਰ, ਊਈਂ ਮਰ ਗਏ ਤੇ। ਇਸ ਕਰਕੇ ਨਵੇਂ ਫਾਰਮ ਜਿਹੜੇ ਵੀ ਮੁੰਡੇ ਨੇ ਖੋਲ੍ਹਣੇ ਨੇ, ਨਵਾਂ ਖੋਲ੍ਹ ਸਕਦੇ ਹੋ। ਸੋਹਣੇ ਧੰਦੇ ਨੇ, ਸੋਹਣਾ ਕਾਰੋਬਾਰ ਹੈ। ਹੁਣ ਤਾਂ ਲੋਨ ਵੀ, ਡੇਅਰੀ ਲੋਨ ਵਾਧੂ ਮਿਲਦੇ ਨੇ। ਦੋ ਚਾਰ ਮੱਝਾਂ ਲੈ ਕੇ ਆਪਦੇ ਪਰਿਵਾਰ 'ਚ ਰਹਿ ਕੇ ਖੁਸ਼ੀ ਖੁਸ਼ੀ ਕੰਮ ਕਰੋ, ਕੁਛ ਨਹੀਂ ਹੈ ਬਾਹਰ। ਕੱਲ੍ਹ ਮੈਨੂੰ ਇੱਕ ਫੋਨ ਆਇਆ ਬਾਈ ਦਾ, ਕਹਿੰਦਾ ਬਾਈ ਮੈਂ ਯਾਰ 2 ਕਿੱਲੇ ਜ਼ਮੀਨ ਹੈ ਇੱਥੋਂ, ਕਹਿੰਦਾ ਮੈਂ 10 ਲੱਖ ਰੁਪਈਆ ਲਾ ਕੇ ਬਾਹਰ ਵਗ ਗਿਆ। ਉਹ ਰੋਵੇ ਮੇਰੇ ਲਵੇ, ਧਾਹਾਂ ਮਾਰੇ, ਕਹਿੰਦਾ ਬਾਈ ਮੇਰਾ ਜੀਅ ਨਹੀਂ ਲੱਗਦਾ ਉਰੇ, ਕੰਮ ਹੈ ਨਹੀਂ, ਕਹਿੰਦਾ ਬੱਚੇ ਮਗਰ ਮੇਰੇ ਯਾਦ ਆਈ ਜਾਂਦੇ ਨੇ, ਕਹਿੰਦਾ ਮੈਂ ਵਾਪਸ ਆ ਜਾਂ। ਮੈਂ ਕਿਹਾ ਆ ਜਾ ਯਾਰ, ਪੈਸੇ ਹੱਥਾਂ ਦੀ ਮੈਲ ਆ, ਫੇਰ ਕਮਾ ਲੇਗਾ, ਸਾਲਾ ਸਾਲ ਲੇਟ ਉਤਰ ਜੂ, ਹੋਰ ਕੀ ਹੈ, ਜਦੋਂ ਤੇਰਾ ਜੀਅ ਨਹੀਂ ਲੱਗਦਾ। ਕਹਿੰਦਾ ਮਾੜਾ ਮੋਟਾ ਮਾਲ ਪੱਤਾ ਖਾ ਲੈਂਦਾ ਸੀ ਬਾਈ, ਕਦੇ ਛਾਤੀ 'ਚ ਦਰਦ ਹੋ ਜਾਂਦਾ, ਕਦੇ ਬਾਂਹ 'ਚ ਦਰਦ ਹੋ ਜਾਂਦਾ। ਕਹਿੰਦਾ ਮੈਂ ਬਹੁਤ ਤੰਗ ਆ। ਮਹਾਂ ਤੂੰ ਜੇ ਨਹੀਂ ਜੀਅ ਕਰਦਾ ਯਾਰ, ਵਾਪਸ ਆ, ਇੱਥੇ ਆ ਕੇ ਆਪਦਾ ਹੋਰ ਧੰਦਾ, ਪੰਜ ਚਾਰ ਮੈਸਾਂ ਰੱਖ ਕੇ ਦੁੱਧ ਪਾਉਣ ਲੱਗ ਜੀਂ, ਨਾਲੇ ਆਪਦੇ ਪਰਿਵਾਰ 'ਚ ਰਹੀਂ। ਵੀ ਜਦੋਂ ਆਪਾਂ ਕੋਈ ਗਲਤ ਸਟੈਪ ਚੱਕ ਲੈਣਾ, ਫਿਰ ਬਾਅਦ 'ਚੋਂ ਪਛਤਾਉਂਦੇ ਹਾਂ। ਉਹ ਕਹਿੰਦਾ ਮੈਂ ਬਾਈ ਬਾਅਦ 'ਚੋਂ ਵੀਡੀਓ ਦੇਖੀ, ਨਹੀਂ ਮੈਂ ਕਹਿੰਦਾ ਜਾਂਦੀ ਨਹੀਂ ਤੀ। ਰੋਵੇ। ਸਤਿ ਸ਼੍ਰੀ ਅਕਾਲ।